ਇਹਦਾ ਪੂਰਾ ਮਾਮਲਾ ਹੈ ਜੀ ਅਮਰ ਸ਼ੀਤ ਦੇ ਬਾਬਾ ਮੋਤੀ ਦਾ ਮਹਿਰਾ ਜੀ ਮੈਮੋਰੀਅਲ ਟਰਸਟ ਰਜਿਸਟਰਡ ਹੈ ਫਤੇਗੜ ਸਾਹਿਬ ਤੋਂ ਜੀ ਜੋ ਸਾਡੇ ਕਸ਼ਬ ਰਾਜਪੂਤ ਦਾ ਅਸੀਂ ਆਪਣੇ ਆਪ ਨੂੰ ਉਹਨੂੰ ਮੱਕਾ ਸਮਝਦੇ ਆ ਜੀ ਉਹਦੀ ਬਹੁਤ ਹੀ ਲੰਮੇ ਸਮੇਂ ਤੋਂ ਇਹਨਾਂ ਦਾ ਬਵਾਦ ਵਿਵਾਦ ਚੱਲਦਾ ਪਿਆ ਹੈ ਬਹੁਤ ਹੀ ਅਪਸ਼ਬਦ ਚੇਅਰਮੈਨ ਸਾਹਿਬ ਨੂੰ ਸਾਧ ਨਿਬਲ ਸਿੰਘ ਜੀ ਨੂੰ ਕਿ ਟਰਸਟ ਦੀਆਂ ਹੱਥੇ ਬੋਲੇ ਜਾਂਦੇ ਪਏ ਨੇ ਜੀ ਇਹਦਾ ਜਿਹੜਾ ਝਗੜਾ ਸੀ ਸਾਰਾ ਅਸੀਂ ਪਤਾ ਕੀਤਾ ਵੀ ਇੱਕ ਜ਼ਮੀਨ ਖਰੀਦੀ ਸੀ ਨਾਲੇ 53 ਲੱਖ ਰੁਪਏ ਦੇ ਲਗਭਗ ਜ਼ਮੀਨ ਖਰੀਦੀ ਤੇ ਉਹਦੀ ਰਜਿਸਟਰੀ ਉਹਨਾਂ ਨੇ ਟਰਸਟ ਦੇ ਮੱਥਾ ਪਾ ਗਏ ਘੱਟ ਪੈਸੇ ਰਹਿਣਾ ਕਰਾ ਦਿੱਤੀ ਤੇ ਜਿਹਦੇ ਕੋਲ ਜ਼ਮੀਨ ਖਰੀਦੀ ਜਸਵੰਤ ਸਿੰਘ ਕੋਲ ਉਹਨੂੰ ਬੈਲੈਂਸ ਪੇਮੈਂਟ ਜਿਹੜੀ ਚੈੱਕ ਲਈ ਬੈਂਕ ਦੇ ਰਾਹ ਦਿੱਤੀ ਗਈ ਉਹਨੂੰ ਪੂਰੀ ਪੇਮੈਂਟ ਆ ਗਈ ਉਹਨੇ ਜਾ ਕੇ ਉਹ ਬਿਆਨ ਵੀ ਦਿੱਤੇ ਪੁਲਿਸ ਨੂੰ ਸਹੀ ਸੱਚ ਬੋਲਿਆ ਉਹਨੇ ਸਤ ਨਿਰਭਲ ਸਿੰਘ ਨੇ ਸੱਚ ਬੋਲਿਆ ਉਹਦਾ ਜਿਹੜਾ ਟਰਸਟ ਜਬ ਐਗਰੀਮੈਂਟ ਸੀ ਉਹਦੀ ਫੋਟੋਕਾਪੀ ਜਦੋਂ ਸਾਰੇ ਟਰਸਟੀਆਂ ਦੇ ਰੱਖੀ ਕਿਸੇ ਛਲਾਰਤੀ ਨੇ ਉਹ ਟਰਸਟ ਤੋਂ ਐਗਰੀਮੈਂਟ ਲੈ ਕੇ ਉਹਨੇ ਟਰਸਟ ਨੂੰ ਨਿਵਾਵ ਖਾਣ ਵਾਸਤੇ ਚੇਅਰਮੈਨ ਸਾਹਿਬ ਨੂੰ ਟਰਸਟ ਨੂੰ ਸਮਾਜ ਨੂੰ ਵੀ ਨਿਵਾ ਦਿਖਾਉਣ ਵਾਸਤੇ ਉਹਨੇ ਇੱਕ ਕੋਜੀ ਚਾਲ ਚੱਲ ਕੇ ਅਦਾਲਤ ਹਾਈ ਕੋਰਟ ਦੇ ਪੁਲਸ ਦੇ ਕੇ ਪੁਲਿਸ ਦੀਆਂ ਇਨਕੁਆਰੀਆਂ ਜੇ ਵੀ ਸਾਫ ਪਾਕ ਕੱਢਿਆ ਗਿਆ ਵੀ ਇਹ ਸਿਵਲ ਹੈ ਉਹ ਕਾਰਨ ਕਰਕੇ ਉਹਨਾਂ ਉੱਤੇ ਹਾਈ ਕੋਰਟ ਦੇ ਦਬਾਅ ਆ ਕੇ ਪੁਲਿਸ ਦੇ ਨਾਲ ਐਫ ਆਈ ਆਰ ਉਹਨਾਂ ਤੇ ਕੱਟੀ ਗਈ 12 ਬੰਦਿਆਂ ਦੇ ਉੱਤੇ ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਾ ਮੈਂ ਕਸ਼ਵ ਰਾਜਪੂਤ ਨਰਮਨ ਸਭਾ ਦਾ ਕੌਮੀ ਪ੍ਰਧਾਨ ਲਖਮੀਰ ਸਿੰਘ ਲਖਾ ਆਪਣੇ ਸਾਥੀਆਂ ਸਦੇ ਮੀਟਿੰਗ ਕੀਤੀ ਤੇ ਅਸੀਂ ਗੁਪਤ ਤਰੀਕੇ ਦੇ ਨਾਲ ਉਸ ਮਬਾਦ ਨੂੰ ਅਸੀਂ ਵੇਖਣ ਵਾਸਤੇ ਪੁੱਛਣਗੇ ਜ਼ਮੀਨ ਦੇ ਮਾਲਕ ਨੂੰ ਪੁੱਛਿਆ ਜਸਵੰਤ ਸਿੰਘ ਜੀ ਨੂੰ ਪਤਾ ਕੀਤਾ ਵਾਕਈ ਉਹ ਜੋ 53 ਲੱਖ ਦੇ ਲਗਭਗ ਜਿਹੜੀ ਜ਼ਮੀਨ ਖਰੀਦੀ ਸੀ ਉਹ ਪੈਸੇ ਸਹੀ ਤਰੀਕੇ ਨਾਲ ਜਸਵੰਤ ਸਿੰਘ ਦੇ ਘਰ ਗਏ ਨੇ ਫਿਰ ਅਸੀਂ ਉੱਥੋਂ ਜਾ ਕੇ ਲਾਗੇ ਜ਼ਮੀਨਾਂ ਦੇ ਭਾਅ ਪੁੱਛੇ ਆਂਢੀਆਂ ਗੁਆਡੀਆਂ ਨੂੰ ਪੁੱਛੇ ਸੈੜ ਤੋਂ ਪੁੱਛੇ ਦੂਰੋਂ ਪੁੱਛੇ ਉਹੋ ਹੀ ਰੇਟ ਉੱਥੇ ਜ਼ਮੀਨ ਦਾ ਅੱਜ ਵੀ ਚੱਲਦਾ ਪਿਆ ਅੱਜ ਉੱਥੇ ਹੁਣ ਜਿਹੜਾ ਜ਼ਮੀਨ ਦਾ ਰੇਟ 10-20 25% ਵੱਧ ਗਿਆ ਜੀ ਉਹ ਅੱਜ ਇਸ ਮੈਂ ਉਹਨਾਂ ਸਾਰਿਆਂ ਸਾਥੀਆਂ ਨੂੰ ਜਿਨ੍ਹਾਂ ਨੇ ਚਿਕਾਇਤ ਕੀਤੀ ਆ ਉਹਨਾਂ ਨੂੰ ਸਮਝਾ ਰਿਆਂ ਉਹਨਾਂ ਨੂੰ ਬੇਨਤੀ ਵੀ ਤੇ ਅਪੀਲ ਵੀ ਕਰਨ ਦਿਆਂ ਵੀ ਅਸੀਂ ਇਹ ਪਤਾ ਕਰਕੇ ਆਏ ਆ ਜ਼ਮੀਨ ਜੇ ਹਾਂ ਨਿਰਮਲ ਸਿੰਘ ਨੇ ਇਹ ਟਰਸਟੀਆਂ ਨੇ ਜੋ ਸੁਵੰਤ ਸਿੰਘ ਕੋਲ ਪੈਸੇ ਦੇ ਕੇ ਜੇਬ 'ਚ ਪਾਏ ਹੁੰਦੇ ਤੇ ਫੇਰ ਦੇ ਗੁਆਂਦਾਰ ਸੀ ਇਹ ਪਰ ਉਹਨਾਂ ਵੀ ਪੈਸੇ ਪੂਰੇ ਲੈ ਔਰ ਸ਼ਬਦ ਅਪ ਸ਼ਬਦ ਇੰਨੇ ਕਿ ਚੱਲ ਰਹੇ ਆ ਬੋਲੇ ਜਾ ਰਹੇ ਨੇ ਉਹਦੇ ਨਾਲ ਮਨ ਮੇਰਾ ਦੁਖਿਆ ਅਸੀਂ ਕੀਤਾ ਮੈਂ ਪੰਜਾਬ ਦੀਆਂ ਸਾਰੀਆਂ ਹੀ ਸਭਾਵਾਂ ਧਾਰਮਿਕ ਤੇ ਰਾਜਨੀਤਿਕ ਪਾਰਟੀਆਂ ਜਿਹੜੀਆਂ ਕਸ਼ਵਲ ਰਾਜ ਸਮਾਜ ਨਾਲ ਸੰਬੰਧ ਰੱਖਦੀਆਂ ਉਹਨਾਂ ਸਾਰਿਆਂ ਨੂੰ ਮੈਂ ਅਪੀਲ ਕਰਦਾ ਵੀ ਆਪਾਂ ਸਾਰੇ ਹੀ ਇੱਕ ਕਿਸੇ ਜਗ੍ਹਾ ਥਾਂ ਦੇ ਸਥਾਨ ਕੋਈ ਚੁਣ ਲਈਏ ਉੱਥੇ ਸਾਰੇ ਦੋ ਦੋ ਤਿੰਨ ਦਿਨ ਮੈਂਬਰ ਇਕੱਠੇ ਹੋਈਏ ਅੰਮ੍ਰਿਤਸਰ ਜਾ ਜੀਏ ਜਾਂ ਜਲੰਧਰ ਆ ਜੀਏ ਜਾਂ ਆਪ ਦੱਸ ਦੇਣਾ ਉੱਥੇ ਬਹਿ ਕੇ ਵਿਚਾਰ ਕਰਕੇ ਇਸ ਵਵਾਦ ਨੂੰ ਖਤਮ ਕਰੀਏ ਤਾਂ ਕਿ ਭਰਾ ਮਾਰੂ ਜਾਂਦਾ ਨਾ ਹੋਵੇ ਠੀਕ ਹੈ ਜੀ ਸਰਦਾਰ ਨਿਰਮਲ ਸਿੰਘ ਜੀ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ 50000 ਬੰਦਾ ਗੁਰਦਾਸਪੁਰ ਦੇ ਵਿੱਚ ਇੱਕ ਟੀਮ ਬਣਾਈ ਸੀ ਮਨਮੋਹ ਸਿੰਘ ਜੀ ਨਿਰਮਲ ਸਿੰਘ ਜੀ ਉਹਨਾਂ ਦੇ ਸਾਥੀਆਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਇਕੱਠ ਕਰਕੇ ਬਖਾਇਆ ਇੱਕ ਕਛਵਰਾਜਪੁਰ ਸਮਾਜ ਦਾ ਔਰ ਉੱਥੋਂ ਹੀ ਮਾਬਾ ਮੋਤੀਦਾਹ ਮਹਾਰਾਜ ਦੀ ਛਿੱਦੀ ਬਾਰੇ ਪਤਾ ਲੱਗਿਆ ਔਰ ਸਾਰੀ ਬੈਕਗਰਾਉਂਡ ਕਲਾਸ ਨੂੰ ਪੈਨਸ਼ਨ ਲੱਗੀ ਸगन ਸਕੀਮ ਦੀ ਪੈਨਸ਼ਨ ਲੱਗੀ ਸਾਰੇ ਬੈਕਗ੍ਰਾਉਂਡ ਕਲਾਸ ਨੂੰ ਸੀ ਮੰਨ ਕਰਦੇ ਆ ਲੱਗੀ ਗਈ ਔਰ ਇਹ ਕੀਤੀ ਗਈ ਆ ਔਰ ਇੱਕ ਸਕੂਲ ਚਲਾ ਰਹੇ ਬਹੁਤ ਵੱਡਾ ਲੁਧਿਆਣਾ ਵਿੱਚ ਇਹ ਚੰਗੇ ਚੰਗੇ ਕੰਮ ਕਰਦੇ ਪਏ ਨੇ ਆਪਾਂ ਇਹਨਾਂ ਨੂੰ ਥੋੜਾ ਧਿਆਨ ਦਿਈਏ ਸਾਰੀਆਂ ਸੁਭਾਵਾਂ ਇਕੱਠੀਆਂ ਹੋ ਗਏ ਭਰਾ ਮਾਰੂ ਜੰਗ ਚੋਂ ਬਚੀਏ ਇਕੱਠੇ ਹੋ ਕੇ ਇੱਕ ਪਲੇਟਫਾਰਮ ਦੇ ਇਕੱਠੇ ਹੋਈਏ ਹਾਂ ਕਾਰਨ ਇਹਦਾ ਇਹੋ ਹੀ ਆ ਜਿਹੜੇ ਮੈਂ ਨਾਂ ਲੈ ਆ ਵੀ ਸਕਦਾ ਵਾਂ ਪਰ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਆ ਸਿਰ ਉਹਨਾਂ ਦਾ ਮਕਸਦ ਆ ਕਿਸ ਨਿਰਮਲ ਥੈਣ ਨੂੰ ਨੀਮਾਂ ਖਾਣਾ ਟਰਸ ਦੇ ਟਰਸੀਆਂ ਨੂੰ ਨਿਵਾਵ ਖਾਣਾ ਔਰ ਇਹ ਜਿੱਤ ਜਿਹੜੀ ਪੰਜਾਬ ਦੀ ਸਾਰੀ ਵੋਟਾਂ ਦੀ ਜਿੱਤ ਹੁੰਦੀ ਆ ਵੋਟਾਂ ਪੈਂਦੀਆਂ ਸਾਰਾ ਪੰਜਾਬ ਆਂਦਾ ਔਰ ਨਿਵਾਵ ਖਾਣ ਦੇ ਕਰਕੇ ਇਹ ਆਪਣਾ ਨੁਕਸਾਨ ਕਰ ਬੈਣਗੇ ਔਰ ਝੂਠ ਇਹ ਹਾਰਨਗੇ ਸੱਚ ਜਿੱਤੇਗਾ ਕੋਈ ਵੀ ਹੋਵੇ ਜੇ ਨਿਰਮਲ ਸੇ ਝੂਠਾਗਾ ਤੇ ਹਾਰ ਜਾਏਗਾ ਜੇ ਇਹ ਝੂਠੇ ਹਾਰ ਜਾਣਗੇ ਮੈਂ ਇਹਨਾਂ ਨੂੰ ਮੇਰੀ ਅਪੀਲ ਆ ਕਿ ਇਕੱਠੇ ਬੈ ਕੇ ਸਾਰਾ ਸਮਾਜ ਦੇ ਬੰਦੇ ਇਸ ਹਾਲ ਨੂੰ ਹੱਲ ਕੱਢੀਏ ਕਿਸੇ ਨੂੰ ਨਿਵਾਣਾ ਖਾਈਏ ਤੇ ਕੰਮ ਕਰੀਏ ਵਾਹਿਗੁਰੂ ਜੀ ਕਰਨਾ ਚਾਹੁੰਦਾ ਹੈ ਇਸ ਤੁਹਾਡਾ ਐਡਰੈਸ ਹੈ ਤੇ ਕੀ ਤੁਹਾਡਾ ਨੰਬਰ ਹੈ ਮੇਰਾ ਨੰਬਰ ਹੈ ਜੀ 93 151 242 77 9815124277 ਲਖਮੀਰ ਸਿੰਘ ਲੱਖਾ ਮੇਰੇ ਨਾਲ ਸੰਪਰਕ ਕਰਨ ਮੇਰੇ ਨਾਲ ਵਟਸਐਪ ਤੇ ਗੱਲ ਕਰਨ ਮੈਂ ਨਾਲ ਸਾਰਿਆਂ ਨਾਲ ਮਿਲ ਕੇ ਕੋਈ ਜਗ੍ਹਾ ਲੱਭ ਕੇ ਇਸ ਨੂੰ ਹੱਲ ਕੱਢੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ